ਦੋਸਤੋ, ਆਗਰਾ 'ਚ ਸਥਿਤ ਤਾਜ ਮਹਿਲ 17ਵੀਂ ਸਦੀ ਵਿੱਚ ਮੁਗਲ ਸਮਰਾਟ ਸ਼ਾਹਜਹਾਂ ਨੇ ਆਪਣੀ ਪਤਨੀ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਾਇਆ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਸ਼ਾਹਜਹਾਂ ਨੇ ਇਹ ਕਿਸ ਦੀ ਜ਼ਮੀਨ 'ਤੇ ਬਣਾਇਆ ਸੀ? ਜੇਕਰ ਨਹੀਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਦੋਸਤੋ, ਉੱਤਰ ਪ੍ਰਦੇਸ਼ ਦੇ ਆਗਰਾ ਵਿੱਚ ਸਥਿਤ ਬਣਿਆ ਤਾਜ ਮਹਿਲ ਇੱਕ ਵਿਸ਼ਵ ਵਿਰਾਸਤ ਦਾ ਮਕਬਰਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ 17ਵੀਂ ਸਦੀ ਵਿੱਚ ਆਪਣੀ ਪਤਨੀ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਾਇਆ ਸੀ। ਤਾਜ ਮਹਿਲ ਦਾ ਨਾਂ UNESCO ਦੀ ਵਿਸ਼ਵ ਵਿਰਾਸਤ ਸਥਾਨਾਂ ਦੀ ਸੂਚੀ ਵਿੱਚ ਵੀ ਸ਼ਾਮਲ ਹੈ। ਜਾਣਕਾਰੀ ਅਨੁਸਾਰ ਤਾਜ ਮਹਿਲ ਨੂੰ ਬਣਾਉਣ ਲਈ ਕਰੀਬ 22 ਸਾਲ ਲੱਗੇ ਸਨ। ਭਾਰਤੀ ਪੁਰਾਤਨ ਸਰਵੇਖਣ ਅਨੁਸਾਰ ਤਾਜ ਮਹਿਲ ਦੀ ਜ਼ਮੀਨ Rajasthan ਦੇ ਆਮੇਰ ਦੇ ਕਛਵਾਹਿਆਂ ਦੀ ਜਾਇਦਾਦ ਸੀ। ਜਦੋਂ ਸ਼ਾਹਜਹਾਨ ਨੇ ਆਪਣੀ ਪਤਨੀ ਮੁਮਤਾਜ਼ ਲਈ ਤਾਜ ਮਹਿਲ ਬਣਾਉਣਾ ਸੀ ਤਾਂ ਉਸ ਨੇ ਤਾਜ ਮਹਿਲ ਬਣਾਉਣ ਲਈ ਕਛਵਾਹਿਆਂ ਤੋਂ ਜ਼ਮੀਨ ਖਰੀਦੀ ਸੀ। ਬਦਲੇ ਵਿੱਚ ਮੁਗਲ ਬਾਦਸ਼ਾਹ ਨੇ ਕਛਵਾਹਾਂ ਨੂੰ ਚਾਰ ਹਵੇਲੀਆਂ ਦਿੱਤੀਆਂ ਸਨ, ਜਦਕਿ ਮੁਆਵਜ਼ੇ ਵਜੋਂ ਦਿੱਤੀਆਂ ਗਈਆਂ ਹਵੇਲੀਆਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਪਰ ਦਰਬਾਰੀ ਇਤਿਹਾਸਕਾਰ ਹਾਮਿਦ ਲਾਹੌਰੀ ਨੇ Badshahnama ਅਤੇ ਫਰਮਾਨ ਵਰਗੀਆਂ ਆਪਣੀਆਂ ਰਚਨਾਵਾਂ ਵਿੱਚ ਤਾਜ ਮਹਿਲ ਲਈ ਕਛਵਾਹਿਆਂ ਤੋਂ ਜ਼ਮੀਨ ਖਰੀਦਣ ਦਾ ਜ਼ਿਕਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਤਾਜ ਮਹਿਲ ਲਗਭਗ 60 ਵਿੱਘੇ ਦੇ ਖੇਤਰ ਵਿੱਚ ਫੈਲਿਆ ਹੋਇਆ ਹੈ। ਇਸ ਦੀ ਉਸਾਰੀ ਦਾ ਕੰਮ 22 ਸਾਲਾਂ ਤੋਂ ਕੰਮ ਤੋਂ ਬਾਅਦ 1648 ਵਿੱਚ ਪੂਰਾ ਹੋਇਆ। ਜਦੋਂ ਸ਼ਾਹਜਹਾਂ ਨੇ ਮੁਮਤਾਜ਼ ਨੂੰ ਮਕਬਰੇ ਵਿੱਚ ਦਫਨਾਇਆ ਤਾਂ ਬਾਦਸ਼ਾਹ ਸ਼ਾਹਜਹਾਨ ਨੇ ਸਫੈਦ ਸੰਗਮਰਮਰ ਦੀ ਬਣੀ ਇਸ ਖੂਬਸੂਰਤ ਇਮਾਰਤ ਦਾ ਨਾਂ ਰੋਜ਼ਾ-ਏ-ਮੁਨੱਵਰਾ ਰੱਖਿਆ। ਹਾਲਾਂਕਿ ਕੁਝ ਸਮੇਂ ਬਾਅਦ ਇਸ ਦਾ ਨਾਂ ਬਦਲ ਕੇ ਤਾਜ ਮਹਿਲ ਰੱਖ ਦਿੱਤਾ ਗਿਆ। ਦੋਸਤੋ, ਜਾਣਕਾਰੀ ਦੇ ਮੁਤਾਬਕ ਉਸ ਸਮੇਂ ਇਸ ਨੂੰ ਬਣਾਉਣ 'ਚ 3.2 ਕਰੋੜ ਰੁਪਏ ਖਰਚ ਹੋਏ ਸਨ। ਇੰਨਾ ਹੀ ਨਹੀਂ, ਇਸ ਇਮਾਰਤ ਵਿੱਚ 28 ਵੱਖ-ਵੱਖ ਤਰ੍ਹਾਂ ਦੇ ਪੱਥਰਾਂ ਦੀ ਵੀ ਵਰਤੋਂ ਕੀਤੀ ਗਈ। ਇਸ ਤੋਂ ਇਲਾਵਾ ਤਾਜ ਮਹਿਲ ਨੂੰ ਬਣਾਉਣ ਲਈ 20,000 ਤੋਂ ਵੱਧ ਮਜ਼ਦੂਰਾਂ ਨੇ ਦਿਨ ਰਾਤ ਕੰਮ ਕੀਤਾ ਸੀ। ਦੋਸਤੋ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਸ ਤਾਜ ਮਹਿਲ ਨੂੰ ਬਣਾਉਣ ਲਈ ਕਿੰਨਾ ਲੋਕਾਂ ਦੀ ਜ਼ਮੀਨ ਸ਼ਾਹਜਹਾਂ ਨੇ ਖਰੀਦੀ ਸੀ।